ਜੀ ਇੱਥੇ ਝੋਨੇ 'ਚ ਛਾਲਾਂ ਮਾਰੀਆਂ ਦੋ ਬੰਦਿਆਂ ਨੇ ਜੀ।
ਅੱਛਾ,
ਹਾਂਜੀ, ਇੱਥੇ ਹਨੇਰਾ ਬਹੁਤ ਸੀ, ਦੀਦਾ ਨਹੀਂ, ਇੱਥੇ ਪਰਛਾਵਾਂ ਉਹਨਾਂ ਦਾ ਦਿਖਦਾ ਸੀ, ਉਹ ਉੱਥੇ ਖੜੇ ਲੋ ਪੈਂਦੀ ਸੀ।
ਠੀਕ ਆ।
ਹਾਂਜੀ, ਤੇ ਇੱਥੋਂ ਅਸੀਂ ਮਾਰੀਆਂ ਛਾਲਾਂ, ਦੋ ਜਾਣਿਆਂ ਨੇ ਮਗਰ ਪਿੱਛਾ ਕੀਤਾ, ਅੱਧੇ ਬੰਦੇ ਸਾਡੇ ਉੱਧਰ ਤੀ ਗਏ ਜਦ ਤੇ ਉਹਨੇ ਘੇਰ।
ਮਤਲਬ ਚਾਰੇ ਪਾਸੋਂ ਘੇਰਨ ਦੀ ਕੋਸ਼ਿਸ਼ ਕੀਤੀ ਆ।
ਹਾਂਜੀ, ਬਾਅਦ ਦੇ ਵਿੱਚ ਉਹ ਉੱਥੇ ਲਾਈਟ ਹੈ ਨਹੀਂ ਸੀ, ਉਹਦੇ ਕਾਰਨ ਉਹਨਾਂ ਨੇ ਫਾਇਦਾ ਉਠਾ ਲਿਆ ਹਨੇਰੇ।
ਹਨੇਰੇ ਦਾ ਫਾਇਦਾ ਉਠਾਇਆ ਜਦੋਂ।
ਉਹ ਮਤਲਬ
ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਪਿੰਡ ਗਰਚਿਆਂ ਦੀਆਂ ਦਿਖਾ ਰਹੇ ਹਾਂ, ਜਿੱਥੇ ਚੋਰ ਚੋਰੀ ਕਰਨ ਦੇ ਇਰਾਦੇ ਨਾਲ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਿੱਚ ਆਉਂਦੇ ਹਨ। ਦੱਸਿਆ ਜਾ ਰਿਹਾ ਹੈ ਕਿ ਸਮਾਂ ਕਰੀਬ ਤੜਕੇ 2:30 ਵਜੇ ਦਾ ਹੋਵੇਗਾ, ਜਦ ਪਿੰਡ ਵਾਸੀਆਂ ਨੂੰ ਵਿੜਕ ਲੱਗੀ ਕਿ ਤਿੰਨ ਵਿਅਕਤੀ ਚੋਰੀ ਕਰਨ ਦੀ ਨੀਤ ਨਾਲ ਫਿਰ ਰਹੇ ਹਨ। ਚੋਰਾਂ ਨੇ ਗੁਰੂ ਘਰ ਅੰਦਰ ਫਰੋਲਾ ਫਰਾਲੀ ਕੀਤੀ, ਚਾਬੀਆਂ ਦਾ ਗੁੱਛਾ ਉਹਨਾਂ ਦੇ ਹੱਥ ਲੱਗ ਗਿਆ ਸੀ, ਪਰ ਇੰਨੇ ਨੂੰ ਪਿੰਡ ਦੇ ਹਿੰਮਤੀ ਲੋਕ ਚੋਰਾਂ ਨੂੰ ਦਬੋਚਣ ਵਾਸਤੇ ਆਉਂਦੇ ਹਨ, ਲੇਕਿਨ ਚੋਰ ਆਪਣੀ ਚਲਾਕੀ ਨੂੰ ਇਸਤੇਮਾਲ ਕਰਕੇ ਪਿੱਤਲ ਦੀ ਗਾਗਰ ਚੁੱਕ ਕੇ ਫਰਾਰ ਹੋ ਜਾਂਦੇ ਹਨ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਚੋਰਾਂ ਦਾ ਪਿੱਛਾ ਕੀਤਾ, ਪਰੰਤੂ ਪਿੰਡ ਵਿੱਚ ਬਿਜਲੀ ਨਾ ਹੋਣ ਕਰਕੇ ਚੋਰ ਛਾਲਾਂ ਮਾਰ ਕੇ ਕਮਾਦੀ 'ਚ ਹੁੰਦੇ ਹੋਏ ਕਿੱਧਰ ਗਏ, ਇਹ ਗੱਲ ਪਤਾ ਨਹੀਂ ਲੱਗੀ। ਲੇਕਿਨ ਚੋਰਾਂ ਨੇ ਜੋ ਇਹ ਬੇਸ਼ਰਮੀ ਫੜੀ ਹੈ, ਜੋ ਉਹ ਗੁਰੂ ਘਰ ਅਤੇ ਧਾਰਮਿਕ ਸਥਾਨਾਂ ਨੂੰ ਲਗਾਤਾਰ ਨਿਸ਼ਾਨਾ ਬਣਾ ਰਹੇ ਹਨ, ਇਹ ਚਿੰਤਾ ਦਾ ਵਿਸ਼ਾ ਹੈ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਸਵੇਰੇ ਤੜਕੇ 2:30 ਵਜੇ ਦੇ ਕਰੀਬ ਇੱਥੇ ਚੋਰ ਆਏ ਆ।
ਮਤਲਬ 2:30 ਵਜੇ ਦੇ ਕਰੀਬ ਅੰਦਾਜ਼ਾ ਕਿਸ ਤਰ੍ਹਾਂ ਲਗਾਇਆ ਜਾ ਸਕਦਾ ਹੈ? ਕੋਈ ਸੀਸੀ ਫੁਟੇਜ ਜਾਂ ਵੈਸੇ?
2:30 ਵਜੇ ਉਹ ਸਾਹਮਣੇ ਘਰ ਪੈਂਦਾ
ਮੈਂ ਦੱਸ ਦੇ।
ਅੱਛਾ,
ਤੇ ਕਾਲਾ ਨਾਂ ਆ, ਉਹਨੇ ਦੇਖਿਆ ਵੀ ਬੰਦੇ ਫਿਰਦੇ ਆ ਤੇ ਬੰਦੇ ਫਿਰਦੇ ਆ, ਫਿਰ ਨਿੰਮੇ ਨੂੰ ਦੱਸਿਆ, ਨਿੰਮੇ ਨੇ ਫਿਰ ਆਂਢੀਆਂ ਗੁਆਂਢੀਆਂ ਨੂੰ ਫੋਨ ਕੀਤਾ, ਫਿਰ 7-8 ਜਣੇ ਇਕੱਠੇ ਹੋਏ ਆ।
ਹਾਂ।
ਮੁੰਡੇ ਵੀ ਇਕੱਠੇ ਹੋ ਗਏ ਸਾਰੇ।
ਅੱਛਾ, 7-8 ਜਣੇ ਦਾ ਕੋਈ ਟੋਲਾ ਘੁੰਮ ਰਿਹਾ ਸੀਗਾ।
ਹਾਂ, ਤਿੰਨ ਜਣੇ ਸੀਗੇ ਮਹੱਲੇ ਦੇ, 7-8 ਜਣੇ ਇਕੱਠੇ ਹੋਏ ਆ।
ਅੱਛਾ, ਤਿੰਨ ਜਣੇ ਸੀ। ਅੱਛਾ, ਮਹੱਲੇ ਦੇ 7-8 ਇਕੱਠੇ ਹੋ ਗਏ ਤੇ ਉਹ ਤਿੰਨ ਕੁ ਜਣੇ ਸੀ।
ਇਹਨੇ ਆ ਕੇ ਦੇਖਿਆ ਉਹ ਸੱਬਲ ਵਸਾ ਕੇ
ਅਮਰ ਜਿਹਾ ਦਿਖਾਓ ਤਾਂ ਕਿੱਥੇ ਕੀ ਕੀ ਹੋਇਆ ਹੈਗਾ।
ਆ ਜਿਹੜਾ ਗੁਰਦੁਆਰਾ ਸਾਹਿਬ ਦਾ ਸ਼ਟਰ ਆ, ਆਹ ਸੱਬਲਾ ਵਸਾ ਕੇ ਇਹਨੂੰ ਤੋੜਿਆ ਗਿਆ।
ਸੱਬਲ ਪਾ ਕੇ ਤੋੜਤਾ। ਆ ਬਹੁਤ ਸਾਰੇ ਖਾਣਾ।
ਤੋੜ ਕੇ ਅੰਦਰੋਂ ਇੱਕ ਪਿੱਤਲ ਦੀ ਗਾਗਰ ਸੀਗੀ,
ਜਰਾ ਦਰਵਾਜ਼ਾ ਖੋਲ੍ਹਣਾ ਜਰਾ।
ਉਹ ਚੱਕੀ ਅੰਦਰੋਂ, ਤੇ ਆਹ ਬਾਕਸ ਆ ਜਿਹੜਾ ਇਹ ਅੰਦਰ ਪਿਆ ਸੀਗਾ,
ਆਹ ਬਾਕਸ ਅਸੀਂ ਚੱਕ ਕੇ ਲਿਆਏ ਆ ਹੁਣ।
ਠੀਕ ਹੈ ਜੀ।
ਤੇ ਇੱਥੇ ਜਿਹੜੀ ਗਾਗਰ ਪਈ ਸੀ ਪਿੱਤਲ ਦੀ,
ਇੱਥੇ ਕਾਫੀ ਵੱਡੀ ਪਿੱਤਲ ਦੀ ਗਾਗਰ ਇੱਕ ਪਈ ਹੁੰਦੀ ਸੀ।
ਹਾਂਜੀ, ਉਹ ਚੱਕ ਕੇ ਲਗਾਏ ਆ।
ਅੱਛਾ,
ਤੇ ਆ ਜਿਹੜਾ ਬਾਕਸਾ ਬਾਹਰ ਪਿਆ ਆ, ਤੇ ਅੰਦਰੋਂ ਬਾਕਸਾ ਚੱਕਿਆ।
ਹਾਂਜੀ।
ਜਦੋਂ ਫਿਰ ਬੰਦੇ ਇਕੱਠੇ ਹੋ ਕੇ ਉਹਨਾਂ ਦੇ ਮਗਰ ਪਏ ਆ, ਤਾਂ ਉਹ ਇੱਧਰ ਪਿੱਛੇ ਪਿੱਛੇ ਦੀ ਹੋ ਕੇ ਤੇ
ਮਤਲਬ ਬੰਦਿਆਂ ਨੇ ਉਹਨਾਂ ਦਾ ਪਿੱਛਾ ਕਰ ਲਿਆ।
ਹਾਂ, ਬੰਦਿਆਂ ਦਾ ਪਿੱਛਾ ਕੀਤਾ। ਉਹ ਫਿਰ ਜਦੋਂ ਪਿੱਛੇ ਗਏ ਆ ਤਾਂ ਉਹ ਕਮਾਦੀ ਦੇ ਵਿੱਚ ਚਲ ਗਏ।
ਠੀਕ।
ਤੇ ਜਿਹੜਾ ਅੱਗੇ ਜਾ ਕੇ ਆ ਬੋਕਸਾ ਜਿਹੜਾ ਚੱਕ ਕੇ ਲਿਆਂਦਾ, ਇਹ ਵੀ ਜਿਹੜਾ ਪਰੇ ਸਿੱਟਿਆ ਹੋਇਆ ਸੀ,
ਬੁਕਸਾ ਮਤਲਬ ਇੱਥੋਂ ਬਾਹਰ ਕਿਤੇ ਪਰੇ ਸਿੱਟਿਆ ਸੀ।
ਬਾਹਰ ਖੇਤਾਂ 'ਚ ਸਿੱਟਿਆ ਸੀ ਛੱਪੜ ਦੇ ਅੰਦਰ।
ਠੀਕ ਆ।
ਜਿਹੜੀਆਂ ਗੁਰੂ ਘਰ ਦੀਆਂ ਚਾਬੀਆਂ ਤੇ ਬਾਕੀ ਕਮਰਿਆਂ ਦੀਆਂ ਚਾਬੀਆਂ ਸੀਗੀਆਂ, ਉਹ ਚਾਬੀਆਂ ਜਿਹੜੀਆਂ ਲਿਜਾ ਕੇ ਉਹ ਪਿੱਛੇ ਬੈਕ ਸਾਈਡ ਤੇ ਸ਼ਮਸ਼ਾਨ,
ਅੱਛਾ, ਨਹੀਂ, ਇਹ ਜਿਹੜਾ ਤਾਲਾ ਤੋੜਿਆ ਗਿਆ ਇੱਥੇ ਤੋੜਿਆ ਗਿਆ ਕਿ ਅੱਗੇ ਜਿਹੜੇ ਹੋਰ ਕਮਰੇ ਆ ਉਹ ਵੀ ਦਿਖਾਓ ਜਰਾ।
ਉਹ ਵੀ ਤੋੜੇ ਗਏ ਆ, ਉਹ ਵੀ ਸੀਗੀਆਂ। ਉਹ ਚਾਬੀਆਂ ਜਿਹੜੀਆਂ ਲਿਜਾ ਕੇ ਉਹ ਪਿੱਛੇ ਬੈਕ ਸਾਈਡ ਤੇ ਸ਼ਮਸ਼ਾਨ,
ਅੱਛਾ, ਨਹੀਂ, ਇਹ ਜਿਹੜਾ ਤਾਲਾ ਤੋੜਿਆ ਗਿਆ ਇੱਥੇ ਤੋੜਿਆ ਗਿਆ ਕਿ ਅੱਗੇ ਜਿਹੜੇ ਹੋਰ ਕਮਰੇ ਆ ਉਹ ਵੀ ਦਿਖਾਓ ਜਰਾ ਕਿਹੜੇ ਕਿਹੜੇ ਤਾਲੇ ਤੋੜੇ ਗਏ ਆ।
ਉਹ ਵੀ ਤੋੜੇ ਗਏ ਆ, ਉਹ ਵੀ ਤੋੜੇ ਗਏ ਆ।
ਉਧਰ ਵੀ ਤੋੜੇ ਹੋਆ।
ਇਹ ਵੀ ਤਾਲਾ ਇੱਥੇ ਮੇਰੇ ਖਿਆਲ ਇੱਥੇ ਤੇ ਸੀਸੀ ਫੁਟੇਜ ਦੂਜੀ ਲੱਗਾ ਹੋਇਆ ਹੈ ਕੈਮਰਾ।
ਉਹ ਲਾਈਟ ਗਈ ਸੀ ਉਦੋਂ।
ਲਾਈਟ ਗਈ ਹੋਈ ਸੀਗੀ।
ਅੱਛਾ, ਲਾਈਟ ਗਈ ਦੀ ਵਜ੍ਹਾ ਕਰ।
ਉਹ ਕੈਮਰੇ ਵੀ ਲੱਗਦਾ ਵੀ ਚੈੱਕ ਕਰਾਉਂਦੇ, ਸ਼ਾਇਦ ਬੰਦ ਹੋਏ ਹੋਏ ਆ। ਤੇ ਉਹ ਮੁੰਡਾ ਜਿਹੜਾ ਚੈੱਕ ਕਰਦਾ ਸੀ, ਆਹ ਜਿੰਦਾ ਤੋੜਿਆ ਗਿਆ
ਆ ਵੀ ਜੰਦਾ ਇੱਥੋਂ ਵੀ ਤੋੜਿਆ ਕੋਈ
ਜਿੰਦਾ ਵੱਢਿਆ ਤੇ ਅੰਦਰ ਵੀ ਅਲਮਾਰੀਆਂ ਫੋਲੀਆਂ,
ਤੇ ਅੰਦਰ ਵੀ ਅਲਮਾਰੀਆਂ ਫੋਲੀਆਂ, ਫੋਲਾ ਫਰਾਲੀ ਕੀਤੀ ਆ ਪੂਰੀ ਤਰ੍ਹਾਂ।
ਅੰਦਰ ਵੀ ਫੋਲੀਆਂ ਆ।
ਕੀਤਾ ਆ?
ਆ ਵੀ ਜਿਹੜਾ ਲੋਕ ਆ ਤੋੜਿਆ ਗਿਆ, ਤੋੜ ਕੇ ਅੰਦਰ ਜਿਹੜਾ ਇੱਕ ਰੈਗੂਲੇਟਰ ਲਾਹ ਕੇ ਲੈ ਗਏ
ਹਾਂ, ਰੈਗੂਲੇਟਰ ਕਾਹਦਾ?
ਗੈਸ ਸਿਲੰਡਰ ਦਾ।
Gas cylinder.
ਹਾਂ,
ਉਹ ਨਹੀਂ ਦੇਖੀ ਦੇਖਣੀ ਸੋ ਵੀ ਉਹ ਕੰਧਾ
ਹੋਰ ਕੋਈ ਇੱਥੋਂ ਕੋਈ ਬਰਤਨ ਵਗੈਰਾ, ਕੋਈ ਭਾਂਡੇ
ਬਰਤਨ ਵੀ ਨਹੀਂ ਗਏ ਹੈਗੇ, ਬਾਕੀ ਹਜੇ ਦੇਖਦੇ ਪਏ ਆ ਹੋਰ ਕਿਹੜੀ ਕੀ ਚੀਜ਼ ਗਈ ਆ।
ਕੁਛ ਲੈ ਅਜੇ ਮਤਲਬ ਦੇਖ ਰਹੇ ਹੈਗੇ ਆ। ਠੀਕ,
ਤੇ ਜਿਹੜੀਆਂ ਇਹ ਚਾਬੀਆਂ, ਜਿਹੜੀਆਂ ਗੁਰੂ ਘਰ ਦੀਆਂ ਚਾਬੀਆਂ ਸਾਰੀਆਂ ਪਿੱਛੇ ਬੈਕ ਸਾਈਡ ਤੇ ਪਈਆਂ ਹਜੇ।
ਉਹ ਵੀ ਦਿਖਾਓ ਤੇ ਕਿੱਥੇ ਸਿੱਟੀਆਂ, ਉਹ ਕਿੰਨੀ ਕੁ ਦੂਰੀ ਤੇ ਜਾ ਕੇ ਸਿੱਟੀਆਂ ਉਹਨਾਂ ਨੇ?
ਆ ਜਾਓ, ਆਹ ਪਿੱਛੇ ਬੈਕ ਸਾਈਡ ਤੇ ਇੱਥੋਂ ਉਹਦੇ ਉੱਪਰ ਦੀ ਟੱਪ ਕੇ ਗਏ ਆ।
ਛਾਲਾਂ ਮਾਰ ਗਏ ਅਗਲੇ ਪਾਸੇ
ਮਤਲਬ ਆ ਜਿਹੜੀ ਦੀਵਾਰ ਸਾਹਮਣੇ ਆ, ਇਹ ਟੱਪ ਕੇ ਗਏ ਹੋਣਗੇ।
ਆਹ ਦੀਵਾਰ ਇੱਥੇ ਇਹਦੇ ਉੱਪਰ ਦੀ ਚੜ੍ਹ ਕੇ ਟੱਪ ਕੇ ਗਏ।
ਹਾਂਜੀ,
ਐ ਚਾਬੀਆਂ ਪਈਆਂ ਜੀ।
ਆਹ ਚਾਬੀਆਂ ਗੁਰੂ ਘਰ ਦੀਆਂ ਆ, ਦੋ ਹੀ ਗੁੱਛੇ ਪਏ, ਇੱਕੋ ਪਰੇ ਪਿਆ।
ਇਹ
ਤੇ ਦੋਵੇਂ ਗੁੱਛੇ ਯਾਨੀ ਕਿ ਗੁਰਦੁਆਰੇ ਸਾਹਿਬ ਦੇ ਆ ਜੀ ਚਾਬੀਆਂ ਦੋਨੇ, ਦੋ ਗੁੱਛੇ ਆ ਇਹ।
ਗੁਰਦੁਆਰਾ ਸਾਹਿਬ ਦੀਆਂ ਚਾਬੀਆਂ
ਇਹ ਜਿਹੜੀਆਂ ਚਾਬੀਆਂ ਹੈਗੀਆਂ ਆ, ਇਹ ਕਿੱਥੇ ਹੁੰਦੀਆਂ ਆ?
ਇਹ ਗੁਰੂ ਘਰ ਦੇ ਅੰਦਰ ਮਹਾਰਾਜ ਗੁਰੂ ਘਰ ਅੰਦਰ ਮਹਾਰਾਜ ਅੰਦਰ।
ਮਹਾਰਾਜ ਉੱਥੇ ਹੁੰਦੇ ਆ, ਗੁਰੂ ਘਰ ਅੰਦਰ ਹੀ ਹੁੰਦੇ ਆ, ਜਿੱਦਾਂ ਮਤਲਬ ਮਹਾਰਾਜ ਅੰਦਰ ਹੀ ਹੁੰਦੀਆਂ ਰੱਖੀਆਂ ਆ
ਅੱਛਾ, ਇਹ ਜਿਹੜੀਆਂ ਚਾਬੀਆਂ ਸੀਗੀਆਂ ਪਹਿਲਾਂ ਉਹਨਾਂ ਨੇ ਮਤਲਬ ਚਾਬੀਆਂ,
ਪਹਿਲਾਂ ਜਿੰਦੇ ਤੋੜ ਕੇ ਅੰਦਰੋਂ ਚਾਬੀਆਂ ਕੱਢੀਆਂ।
ਜਿੰਦੇ ਤੋੜ ਕੇ।
ਅੱਛਾ, ਕੋਸ਼ਿਸ਼ ਪਹਿਲਾਂ ਕੀਤੀ ਆ ਕਿ ਪਹਿਲਾਂ ਜੰਦੇ ਤੋੜ ਦੇਣ ਤੇ ਫਿਰ ਚਾਬੀਆਂ ਉਹਨਾਂ ਨੇ ਕੱਢੀਆਂ।
ਹਾਂ, ਅੰਦਰੋਂ ਚਾਬੀਆਂ ਕੱਢ ਲਈਆਂ। ਆਹ ਜਿੱਧਰ ਦੀ ਨੱਠੇ ਆ ਪੈੜ ਲੱਗੀ ਹੋਈ ਆ
ਔਰ
ਆਹ ਥੱਲੇ ਨੂੰ ਛਾਲਾਂ ਮਾਰ ਕੇ ਆਹ ਪੈੜ ਜਾਂਦੀ ਨਾਲ ਨਾਲ, ਉਹ ਦੇਖੋ
ਇੱਦੇ ਆ
ਆ ਕੰਧ ਦੇ ਨਾਲ ਨਾਲ।
ਕੰਧ ਦੇ ਨਾਲ ਨਾਲ ਬੈਕ ਸਾਈਡ ਤੇ ਦੀ ਦੌੜੇ ਆ।
ਇਹਦਾ ਨਾਲ ਨਾਲ ਚੱਲ ਗਿਆ, ਪਰੇ ਨੂੰ ਚੱਲ ਗਿਆ, ਫਿਰ ਨਿਕਲ ਗਿਆ। ਇਹਦਾ ਪਰਲੀ ਸਾਈਡ ਨਾਲ ਚੱਲ ਗਿਆ, ਨਾਲ ਨਾਲ ਕੋਠਿਆਂ ਦੇ ਜਿੱਦਾਂ ਨਾਲ ਦੀ ਨਾਲੇ।
ਇਹਦਾ ਮਤਲਬ ਇੱਥੋਂ ਨੱਠ ਗਏ।
ਹਾਂ,
ਇਹ ਕਿੱਥੋਂ ਤੱਕ ਕੀਤਾ?
ਅਸੀਂ ਜੀ ਇੱਥੇ ਝੋਨੇ 'ਚ ਛਾਲਾਂ ਮਾਰੀਆਂ ਦੋ ਬੰਦਿਆਂ ਨੇ ਜੀ।
ਅੱਛਾ,
ਹਾਂਜੀ, ਇੱਥੇ ਹਨੇਰਾ ਬਹੁਤ ਸੀ, ਦੀਦਾ ਨਹੀਂ, ਇੱਥੇ ਪਰਛਾਵਾਂ ਉਹਨਾਂ ਦਾ ਦਿਖਦਾ ਸੀ, ਉਹ ਉੱਥੇ ਖੜੇ ਲੋ ਪੈਂਦੀ ਸੀ।
ਪਾਣੀ ਕਿਤੇ ਪੰਜਾਬ ਸੀ।
ਠੀਕ ਆ।
ਹਾਂਜੀ, ਤੇ ਇੱਥੋਂ ਅਸੀਂ ਮਾਰੀਆਂ ਛਾਲਾਂ ਦੋ ਜਾਣਿਆਂ ਨੇ, ਮਗਰ ਪਿੱਛਾ ਕੀਤਾ, ਅੱਧੇ ਬੰਦੇ ਸਾਡੇ ਉੱਧਰ ਤੀ ਗਏ ਜਦ ਤੇ ਉਹਨੇ ਘੇਰ।
ਮਤਲਬ ਚਾਰੇ ਪਾਸੋਂ ਘੇਰਨ ਦੀ ਕੋਸ਼ਿਸ਼ ਕੀਤੀ ਆ
ਹਾਂਜੀ, ਬਾਅਦ ਦੇ ਵਿੱਚ ਉਹ ਉੱਥੇ ਲਾਈਟ ਹੈ ਨਹੀਂ ਸੀ, ਉਹਦੇ ਕਾਰਨ ਉਹਨਾਂ ਨੇ ਫਾਇਦਾ ਉਠਾ ਲਿਆ
ਹਨੇਰੇ ਦਾ ਫਿਰ
ਉਹ।
ਹਨੇਰੇ।
ਉਠਾਇਆ ਜਦੋਂ ਉਹਨੇ।
ਮਤਲਬ ਤੁਸੀਂ ਜਦੋਂ ਪਿੱਛਾ ਕੀਤਾ, ਹਨੇਰਾ ਜ਼ਿਆਦਾ ਹੋਣ ਕਰਕੇ ਉਹਨਾਂ ਦਾ ਪਤਾ ਨਹੀਂ ਲੱਗਾ ਉਹ ਕਿੱਧਰ ਨੂੰ ਘੁੰਮ ਗਏ, ਕਿੱਧਰ ਪਤਾ ਨਹੀਂ ਲੱਗਾ
ਹਾਂਜੀ ਹਾਂਜੀ, ਹਨੇਰਾ ਪਰ ਕਿੱਥੇ, ਹਾਂਜੀ, ਇੱਦਾਂ ਨਹੀਂ ਪਤਾ ਲੱਗਾ।
ਹਾਂਜੀ ਹਾਂਜੀ,
ਹੈਗਾ।
ਹਾਂਜੀ
ਜਿੱਦਾਂ ਹਨੇਰਾ ਕਰਕੇ ਜਿੱਦਾਂ ਫਿਰ ਪ੍ਰੋਬਲਮ ਆਈ ਆ, ਜੇ ਲਾਈਟ ਹੁੰਦੀ ਫਿਰ ਫੰਡ ਦੇ ਚਾਂਸ ਹੈਗੇ ਸੀ।
ਤੇ ਹਾਂਜੀ ਹਾਂਜੀ,
ਇਹ ਤੜਕੇ ਆ ਜਾਣਾ ਸੀ। ਅੱਛਾ ਡਾਕਟਰ ਸਾਹਿਬ, ਇਹਦੇ ਬਾਰੇ ਦੇ ਵਿੱਚ ਦੇਖੋ, ਜਿਹੜੀ ਇਹ ਚੋਰੀ ਹੋਈ ਹੈਗੀ ਆ, ਇਹਦੇ ਬਾਰੇ ਕੋਈ police ਰਿਪੋਰਟ ਕੀਤੀ ਹੈਗੀ ਆ?
ਹਾਂਜੀ, police ਰਿਪੋਰਟ ਕਰਿਆ ਸੀ ਤੜਕੇ।
ਅੱਛਾ, ਤੜਕੇ ਕਰਕੇ ਆਏ।
ਹਾਂਜੀ, ਕਰਕੇ ਆਏ ਸੀ।
ਠੀਕ। ਅੱਛਾ, ਤੁਹਾਡਾ ਨਾਮ ਕੀ ਆ?
ਹਾਂ, 4-5 ਹਜ਼ਾਰ ਦੇ ਕਹਿੰਦੇ।
ਮੇਰਾ ਨਾਮ ਦਲਵੀਰ ਆ ਜੀ।
ਅੱਛਾ ਦਲਵੀਰ ਜੀ, ਤੁਸੀਂ ਇਹ ਦੱਸੋ, ਜਿਹੜੀ ਦੱਸਿਆ ਜਾ ਰਿਹਾ ਕਿ ਚੋਰੀ ਹੋਈ ਆ, ਚੋਰੀ ਦੇ ਵਿੱਚ ਉਹ ਗਾਗਰ ਲੈ ਕੇ ਗਏ, ਗਾਗਰ ਕਾਹਦੀ ਸੀਗੀ ਉਹ?
ਪਿੱਤਲ ਦੀ ਜੀ।
ਪਿੱਤਲ ਦੀ। ਉਹ ਕਿੰਨੇ ਕੁ ਸਮੇਂ ਤੋਂ ਇੱਥੇ ਪਈ ਸੀ?
ਉਹ ਤਕਰੀਬਨ ਸਾਡੇ 2-3 ਸਾਲ ਦੀ ਪਈ ਹੈ, ਕਿਸੇ ਦੇ ਘਰ ਦੀ ਸੀ, ਉਹ ਬੰਦੇ ਇੱਥੇ ਦੇ ਗਏ ਸੀ ਸਾਨੂੰ।
ਇੱਥੇ ਦੇ ਗਏ ਸੀਗੇ, ਮਤਲਬ ਹੈ ਕਿ ਸੇਵਾ ਵਜੋਂ।
ਹਾਂਜੀ, ਸੇਵਾ ਵਜੋਂ ਦੇ ਗਏ ਸੀ। ਹਾਂਜੀ,
ਉਹ ਅੰਦਾਜ਼ਨ ਕਿੰਨੇ ਕੁ ਦੀ ਹੋ ਸਕਦੀ ਆ?
ਵੱਧ ਤੋਂ ਵੱਧ 4 ਜਾਂ 5 ਹਜ਼ਾਰ ਰੁਪਏ ਦੀ ਹੈ ਜੀ ਬਸ।
ਅੱਛਾ, ਤੇ ਉਹ ਜਿਹੜੀ ਗਾਗਰ ਸੀਗੀ, ਗਾਗਰ ਨੂੰ ਚੁੱਕ ਕੇ ਲੈ ਗਏ ਹੈਗੇ ਆ।
ਹਾਂਜੀ ਹਾਂਜੀ,
ਤੇ ਇਹ ਤੁਸੀਂ ਦੱਸਿਆ ਹੈਗਾ ਕਿ ਜਿਹੜਾ ਸਪੀਕਰ, ਸੌਰੀ, ਬੋਕਸਾ
ਬੋਕਸਾ ਸੀ, ਬੋਕਸਾ।
ਬਕਸਾ ਜੀ। ਹਾਂਜੀ
ਸੀਗਾ, ਬੋਕਸਾ ਫਿਰ ਇਹ ਕਿਹੜੇ ਖੇਤਾਂ ਦੇ ਵਿੱਚ ਸੀ?
ਹਾਂਜੀ ਹਾਂਜੀ।
ਖੇਤਾਂ ਛੱਪੜ ਦੇ ਲਾਗੇ ਆ ਛੱਪੜ ਪੈਂਦਾ, ਜਿੱਦਾਂ ਬੈਕ ਸਾਈਡ ਤੇ ਦੀ ਨੱਠੇ ਆ ਨਾ, ਜਦ
ਨਹੀਂ, ਆਹ ਛੱਪੜਾ ਲਾਗੇ ਜਾਂਦਿਆਂ ਨੂੰ, ਮਤਲਬ ਔੜ ਜਾਂਦਿਆਂ ਨੂੰ ਛੱਪੜ ਨਹੀਂ ਆਉਂਦਾ ਜਿੱਦਾਂ,
ਅੱਛਾ, ਜਦੋਂ ਉਹਨਾਂ ਦਾ ਪਿੱਛਾ ਕੀਤਾ,
ਉਹਨਾਂ ਨੂੰ ਪਤਾ ਲੱਗਾ ਵੀ ਮਗਰ ਬੰਦੇ ਸਾਡੇ ਪੈ ਗਏ ਆ,
ਹਾਂਜੀ, ਪਿੱਛਾ ਕੀਤਾ।
ਹਾਂ,
ਬਕਸਾ ਭਾਰਾ ਹੋਣ ਦੇ ਕਾਰਨ ਸੱਟ ਕੇ ਨੱਠ ਗਏ,
ਸਿੱਟ ਕੇ ਨੱਠ ਗਿਆ। ਤੇ ਪਿੱਤਲ ਦੀ ਗਾਗਰ ਜਿਹੜੀ ਆ
ਉਹ ਲੈ ਗਏ ਹੱਥ 'ਚ ਫੜ ਕੇ।
ਉਹ ਲੈ ਗਏ।
ਉਹ ਜਿਹੜੀ ਆ ਕਿ ਉਹ
ਅਸੀਂ ਲੱਭਦੇ ਸੀ ਦਾ ਮਤਲਬ ਸਮਾਨ ਵੀ ਕਿਤੇ ਰੱਖ ਕੇ ਨਾ ਚਲੋ ਡਰਦੇ।
ਕਹਿਣ ਦਾ ਮਤਲਬ ਹੈ ਜੇਕਰ ਅਗਰ ਪਿੱਛਾ ਨਾ ਕੀਤਾ ਜਾਂਦਾ ਜਾਂ ਨਾ ਕੀਤਾ ਜਾਂਦਾ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ।
ਹਾਂਜੀ ਹਾਂਜੀ।
ਬਿਲਕੁਲ ਹੋ ਸਕਦਾ ਇਹ ਸਾਰਾ ਲਾਈਟ ਜਾਣ ਦੀ ਵਜ੍ਹਾ ਦੇ ਕਾਰਨ ਹੀ ਹੋਇਆ, ਕਿਉਂਕਿ ਸਾਹਮਣੇ ਜਦੋਂ ਲਾਈਟ ਗਈ ਸੀ ਪਤਾ ਨਹੀਂ ਲੱਗਾ, ਨਹੀਂ ਤਾਂ ਬੰਦੇ ਜਾਗਦੇ ਪਏ ਸੀ। ਜਦੋਂ ਬਾਹਰ ਨਿਕਲੇ ਉਹਨੇ ਦੇਖਿਆ ਵੀ ਪਿੱਛੇ ਬੰਦੇ ਫਿਰਦੇ ਆ ਗੁਰਦੁਆਰੇ ਦੇ ਵਿੱਚ।
ਬੰਦੇ ਫਿਰ ਲੈ ਗਿਆ, ਮਤਲਬ ਇਹ ਹੋ ਗਿਆ ਕਿ ਹਨੇਰੇ ਦਾ ਫਾਇਦਾ ਉਠਾ ਗਏ।
ਹਨੇਰੇ ਦਾ ਫਾਇਦਾ
ਦੂਸਰੇ ਨੰਬਰ 'ਤੇ ਅਗਰ ਲਾਈਟ ਹੁੰਦੀ ਤਾਂ ਹੋ ਸਕਦਾ ਬੰਦੇ ਫੜ
ਫੜ ਹੋਣੇ ਸੀ।
ਫੜੇ ਜਾਂਦੇ।
ਹੋ ਜਾਂਦੇ।
ਹਾਂਜੀ,
ਤੇ ਇਸ ਕਰਕੇ ਜਦੋਂ ਬੰਦਿਆਂ ਨੇ ਪਿੱਛਾ ਕੀਤਾ ਤਾਂ ਉਹਨਾਂ ਦਾ ਹੱਥ ਜਿਹੜਾ ਗਾਗਰ ਤੱਕ ਹੀ ਸੀਮਿਤ ਰਹਿ ਗਿਆ।
ਬਿਲਕੁਲ।
ਠੀਕ ਹੈ।